ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੋਂਡ ਮਹੱਲਾ ਪੰਜਵਾਂ। ਨਾਮ ਨਿਰੰਜਨ ਨੀਰ ਨਰਾਇਣ। ਰਸਨਾ ਸਿਮਰਤ ਪਾਪ ਬਿਲਾਇਨ। ਨਾਮ ਨਿਰੰਜਨ ਨੀਰ ਨਰਾਇਣ। ਰਸਨਾ ਸਿਮਰਤ ਪਾਪ ਬਿਲਾਇਨ। ਰਹਾਉ। ਨਾਰਾਇਣ ਸਭ ਮਾਹਿ ਨਿਵਾਸ। ਨਾਰਾਇਣ ਘਟਿ ਘਟਿ ਪਰਗਾਸ। ਨਾਰਾਇਣ ਕਹਤੇ ਨਰਕ ਨਾ ਜਾਹੇ। ਨਾਰਾਇਣ ਸੇਵ ਸਗਲ ਫਲ ਪਾਏ। ਨਾਰਾਇਣ ਮਨ ਮਾਹਿ ਅਧਾਰ। ਨਾਰਾਇਣ ਬੋਹਿਥ ਸੰਸਾਰ। ਨਾਰਾਇਣ ਕਹਿਤ ਜਮ ਭਾਗ ਪਲਾਇਨ। ਨਾਰਾਇਣ ਦੰਤ ਭਾਨੇ ਡਾਇਨ। ਨਾਰਾਇਣ ਸਦ ਸਦ ਬਖਸਿੰਦ। ਨਾਰਾਇਣ ਕੀਨੇ ਸੂਖ ਅਨੰਦ।
ਨਾਰਾਇਣ ਪ੍ਰਗਟ ਕੀਨੋ ਪਰਤਾਪ। ਨਾਰਾਇਣ ਸੰਤ ਕੋ ਮਾਈ ਬਾਪ। ਨਾਰਾਇਣ ਸਾਧ ਸੰਗ ਨਰਾਇਣ। ਬਾਰੰਬਾਰ ਨਰਾਇਣ ਗਾਇਨ। ਬਸਤ ਅਗੋਚਰ ਗੁਰ ਮਿਲ ਲਹੀ। ਨਾਰਾਇਣ ਓਟ ਨਾਨਕ ਦਾਸ ਗਹੀ। ਬਸਤ ਅਗੋਚਰ ਗੁਰ ਮਿਲ ਲਹੀ। ਨਾਰਾਇਣ ਓਟ ਨਾਨਕ ਦਾਸ ਗਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੋਂਡ ਮਹੱਲਾ ਪੰਜਵਾਂ। ਨਾਮ ਨਿਰੰਜਨ ਨੀਰ ਨਰਾਇਣ, ਰਸਨਾ ਸਿਮਰਤ ਪਾਪ ਬਿਲਾਇਨ।